Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਟਾਈਮ ਹੋ ਗਿਆ ਜੀ ਇੱਥੇ ਸਾਢੇ ਤਿੰਨ ਦਾ ਟਾਈਮ ਹੋ ਗਿਆ। ਕੱਪੜੇ ਕੁਪੜੇ ਤਾਂ ਲਾਤੇ ਆਪਾਂ, ਚਾਹ ਪਾਣੀ ਪੀ ਕੇ ਬਸ ਨਾਲ ਦੀ ਨਾਲ ਮੈਂ ਕੱਪੜੇ ਤਾਂ ਲਾਤੇ। ਤੇ ਫਿਰ ਮੈਂ ਕਿਹਾ ਚਲੋ ਅੱਜ ਗੰਢੇ ਪਹਿਲਾਂ ਸਵੇਰੇ ਸਮਾਰਨ ਦੀ ਸਲਾਹ ਸੀ। ਸਵੇਰੇ ਤੁਹਾਨੂੰ ਪਤਾ ਜੀ ਕੰਮ ਥੋੜਾ ਜ਼ਿਆਦਾ ਹੋ ਜਾਂਦਾ, ਪੋਚੇ ਪੂਚੇ ਲਾਉਣੇ, ਜਦੋਂ ਬੋਕਰਵਾਰੀ ਵਾਲਾ ਕੰਮ ਜਿਹਾ ਹੋ ਜਾਂਦਾ, ਐ ਹੋ ਜਾਂਦਾ ਵੀ ਦਵਾ ਦਵ ਨਹਾ ਨੂਹ ਕੇ ਚਲੋ ਹਨਾ ਬਹਿ ਜਾਈਏ ਅੰਦਰ। ਤੇ ਤਾਂ ਕਰਕੇ ਫਿਰ ਹੁਣ ਵਧੀਆ ਸੀਗਾ ਮੌਸਮ, ਹਵਾ ਚੱਲੀ ਜਾਂਦੀ ਹੈ। ਮੈਂ ਕਿਹਾ ਚਲੋ ਤੇ ਗੰਢੇ ਸਮਾਰ ਦਈਏ। ਗੰਢੇ ਲਿਆਂਦੇ ਨੂੰ ਜੀ ਪਹਿਲਾਂ ਤਾਂ ਦੋ ਤਿੰਨ ਦਿਨ ਭੈਣ ਕੇ ਘਰੇ ਪਏ ਰਹੇ ਤੇ ਕੱਲ੍ਹ ਦੇ ਆਪਣੇ ਇੱਥੇ ਲਿਆਂਦੇ ਆ, ਤੇ ਤਾਂ ਕੱਲ੍ਹ ਵੀ ਨਹੀਂ ਸਮਾਰੇ ਗਏ ਤੇ ਅੱਜ ਟਾਈਮ ਸੀਗਾ, ਅਸੀਂ ਆਖਿਆ ਚਲੋ ਅੱਜ ਸਮਾਰ ਦਈਏ। ਤੇ ਗੰਢੇ ਬਹੁਤ ਜ਼ਿਆਦਾ ਸੋਹਣੇ ਹੈਗੇ। ਤੇ ਬਾਕੀ ਜੀ ਸਵੇਰੇ ਮੇਰੇ ਕੱਲ੍ਹ ਤਾਂ ਸਲਾਹ ਸੀਗੀ, ਮੈਂ ਕਿਹਾ ਸਵੇਰ ਦੇ ਕੰਮ ਧੰਦਿਆਂ ਦੀ ਵੀਡੀਓ ਬਣਾਵਾਂਗੇ ਆਪਾਂ ਵਧੀਆ, ਤੇ ਵੀ ਫੇਰ ਭਾਈ ਬਣੀ ਨਹੀਂ। ਸਵੇਰੇ ਕੰਮਕਾਰ ਬਹੁਤ ਜ਼ਿਆਦੇ ਵੀ ਉਲਝ ਜਾਂਦੇ ਆ ਸਵੇਰੇ। ਬਾਕੀ ਤੁਹਾਨੂੰ ਉਹ ਖੁਸ਼ਖਬਰੀ ਦੱਸਾਂਗੇ ਆਪਾਂ ਵੀ ਇੱਕ ਖੁਸ਼ਖਬਰੀ ਹੈ ਵੀ ਆਪਣਾ ਕੰਮ ਉਹਨੇ ਉਲਝਾਇਆ ਹੈਗਾ ਖੁਸ਼ਖਬਰੀ ਨੇ। ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ ਤਾਂ ਸਾਰੇ ਪਰਿਵਾਰ ਨੂੰ। ਤੇ ਭੈਣ ਨੂੰ ਪਤਾ ਲੱਗਿਆ ਤਾਂ ਭੈਣ ਵੀ ਕਹਿੰਦੀ ਭਾਈ ਡੱਬਾ ਡੱਬਾ ਦੇ ਕੇ ਜਾਓ, ਆਦੀ ਰਸਗੁੱਲੇ ਖਵਾ ਕੇ ਜਾਓ। ਤੇ ਬਾਕੀ ਤੁਹਾਨੂੰ ਆਪਾਂ ਦੱਸਾਂਗੇ। ਬਾਕੀ ਕੁਛ ਕੁ ਭੈਣਾਂ ਨੇ ਤਾਂ ਗੈਸ ਲਾ ਹੀ ਲਿਆ ਹੋਣਾ ਮੇਰੇ ਐਂ ਕਹਿੰਦੇ ਕਰਦੇ ਖੁਸ਼ਖਬਰੀ ਹੈ ਵੀ। ਤੇ ਬਾਕੀ ਆਪਾਂ ਜ਼ਿਆਦਾ ਸਸਪੈਂਸ ਜਾਣੀ ਬਣਾਉਂਦੇ ਜੀ, ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਨਾ ਤੁਹਾਨੂੰ ਦੱਸ ਦਿੰਨੇ ਆ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਣੀ ਸੂਪੀ ਜੀ ਦੂਸਰੀ ਝੋਟੀ ਵੀ। ਤੇ ਗੁਰਚਰਨਜੀਤ ਜਿਹੜੇ ਬਠਿੰਡੇ ਵਾਲੇ ਦੀਦੀ ਆ, ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ, ਕਹਿੰਦੇ ਦੀਦੀ ਕੱਟੀ ਹੋਰ ਆਊਗੀ ਇੱਕ ਫੇਰ। ਤੇ ਉਹਨਾਂ ਦੀ ਗੱਲ ਸਹੀ ਹੋ ਗਈ ਜੀ, ਕੱਟੀ ਹੈ। ਕੱਲ ਸੂਪੀ ਸਾ ਰਾਤ ਸਾਢੇ ਨੌ ਤੇ ਪੌਣੇ ਦਸ ਦੇ ਵਿੱਚ ਵਿੱਚ ਇੱਥੇ ਜੇ ਸੂਈ ਹੈ। ਤੇ ਵਧੀਆ ਸੌਖੀ ਸੂਪੀ ਜੀ ਵਧੀਆ। ਤੇ ਚਲੋ ਆਪਾਂ ਤਾਂ ਕਹਿੰਦੇ ਵਾਹਿਗੁਰੂ ਹਨਾ ਸਾਰਿਆਂ ਨੂੰ ਇਹੋ ਜਿਹੀਆਂ ਖੁਸ਼ੀਆਂ ਲੈ ਕੇ ਆਵੇ। ਤੇ ਨਿੱਕੀ ਜਿਹੀ ਹੈ ਕੱਟੀ, ਤੇ ਦੂਜੇ ਪਸ਼ੂਆਂ ਕੋਲੇ ਤਾਂ ਜਮਾਂ ਹੀ ਖੇਡਦੀ ਲੱਗਦੀ ਹੈ। ਜਸ਼ਨ ਦੂਜੀ ਆਪਣੀ ਲਾਡੋ ਕੋਲੇ ਤਾਂ ਹੋਰ ਹੀ ਲੱਗਦੀ ਹੈ ਨਾ,
ਹਮ, ਲਾਡੋ ਜਦੋਂ ਉਹ ਜਦੋਂ ਆਪਣੀ ਦੂਜੀ ਵਾਰ ਸੂਈ ਸੀ, ਲਾਡੋ ਗੁੱਡੀ ਸੀ।
ਲਾਡੋ ਰਾਜੀ ਸੀ
ਬੈਠ ਕੇ ਉਹ ਝੋਟੀ।
ਝੋਟੀ ਹੈ ਨਾ ਮੰਮੀ?
ਇਹਨੂੰ ਸਾਫ ਲੱਗਦੀ ਇਕੱਠੀ ਹੋ ਗਈ।
ਹਾਂ। ਤੇ ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ ਨਿੱਕੀ ਜਿਹੀ ਜਮੀ ਪਿਚਕੀ ਜੀ। ਬਾਕੀ ਦੁੱਧਾ ਛੱਡਾਂਗੇ ਜੀ ਪੂਰਾ ਵਧੀਆ ਖੁੱਲਾ, ਤੇ ਹੋ ਜੂਗੀ ਸੋਹਣੀ ਬਣ ਜੂਗੀ, ਗੋਲ ਮਟੋਲ ਬਣਾ ਦਾਂਗੇ ਇਹਨੂੰ ਆਪਾਂ।
ਤੇ ਬਾਕੀ ਸਭ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਜੀ ਤੇ ਖੁਸ਼ਖਬਰੀ ਹੈ ਤਾਂ ਸਾਡੇ ਬਹੁਤ ਜ਼ਿਆਦਾ ਵਧੀਆ। ਬਾਕੀ ਸਾਰੇ ਭੈਣ ਭਰਾ ਹੁਣ ਮੈਨੂੰ ਪਤਾ ਸਾਰੇ ਵਧਾਈਆਂ ਦੇਣਗੇ ਵੀ ਦੁਬਾਰੇ ਇੱਕ ਕੱਟੀ ਹੋਰ ਆ ਗਈ। ਤੇ ਚਲੋ ਜੀ ਐਂ ਹੁੰਦਾ ਹਨਾ ਵੀ ਪਸ਼ੂ ਡੰਗਰ ਸਾਹਮਣੇ ਆ, ਚਲੋ ਮਿਹਨਤ ਦਾ ਮੁੱਲ ਪੈ ਜਾਂਦਾ ਗਾ। ਜਦੋਂ ਚਲੋ ਮਗਰ ਦੀ ਮਗਰ ਕੱਟੀਆਂ ਵੱਛੀਆਂ ਬਣੀ ਜਾਂਦੀਆਂ, ਐ ਹੋ ਜਾਂਦਾ ਵੀ ਚਲੋ ਠੀਕ ਆ ਹਨਾ, ਫੇਰ ਹੀ ਵਾਧਾ ਹੁੰਦਾ ਜੀ ਪਸ਼ੂਆਂ ਦੇ ਵਿੱਚ। ਜੇ ਹੁਣ ਪਸ਼ੂ ਵੀ ਜਿਵੇਂ ਖਰਾਬ ਹੋ ਜਾਂਦੇ ਆ ਬੰਨ੍ਹਣਾ, ਫਿਰ ਮਨ ਪਿੱਛੇ ਮਨ ਜਿਹਾ ਹੋ ਜਾਂਦਾ, ਪਸ਼ੂ ਸਾਂਭਣ ਨੂੰ ਵੀ ਜੀਅ ਨਹੀਂ ਕਰਦਾ। ਤੇ ਚਲੋ ਐਂ ਵਾਧਾ ਹੁੰਦਾ ਹਨਾ ਤਾਂ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਆ। ਤੇ ਚਲੋ ਜੀ ਆਪਾਂ ਤੁਹਾਨੂੰ ਫੇਰ ਮਿਲਾਉਂਦੇ ਆ ਕੱਟੀ ਦੇ ਨਾਲ ਆਪਣੀ ਦੇ ਨਾਲ, ਤੇ ਫਿਰ ਆਪਾਂ ਗੰਢੇ ਸਮਾ ਲਈਏ। ਲਓ ਜੀ ਆਪਾਂ ਲੱਗੇ ਦਾਲ ਸਬਜ਼ੀ ਚੀਰਨ। ਕੱਲ੍ਹ ਕੱਦੂ ਲਿਆਏ ਸੀ ਜਸ਼ਨ ਦੇ ਡੈਡੀ ਦੋ, ਤੇ ਇੱਕ ਕੱਲ੍ਹ ਬਣਾ ਲਿਆ ਸੀ, ਇੱਕ ਅੱਜ ਆਪਾਂ।
ਲਾਡੋ ਦਿਖਾਤੀ ਅੰਮੀ, ਨਿੱਕੀ ਲਾਡੋ।
ਨਹੀਂ ਦਿਖਾਈ ਨਹੀਂ ਹੋਈ, ਮੈਂ ਕੋਈ ਨਹੀਂ, ਜਦੋਂ ਘਰੇ ਬੰਨੀ ਉਦੋਂ ਦਿਖਾਵਾਂਗੇ। ਕੇਰਾਂ ਤਾਂ ਜੀ ਅੰਦਰ ਬੰਨੀਆਂ ਹੋਈਆਂ, ਬਾਹਰ ਨਹੀਂ ਬੰਨੀਆਂ ਅੱਜ, ਗਾਈਆਂ ਗਾਈਆਂ ਬਾਹਰ ਬੰਨੀਆਂ ਤੇ ਮੈਸਾਂ ਦੋਨੇ ਅੰਦਰ ਹੈ। ਤੇ ਕਿਉਂਕਿ ਐਂ ਸੀਗਾ ਵੀ ਨਿੱਕੀ ਆ ਹਜੇ ਲਾਟ ਆਪਣੀ, ਤੇ ਬਾਹਰ ਫਿਰ ਕੁੱਤਿਆਂ ਕਾਤਿਆਂ ਦਾ ਡਰ ਰਹਿੰਦਾ, ਤੇ ਤਾਂ ਕਰਕੇ ਫਿਰ ਝੋਟੀ ਦੂਜੀ ਵੀ ਘਰੇ ਬੰਨ੍ਹ ਲਈ, ਕਿਉਂਕਿ ਕੱਲੀ ਫਿਰ ਉਹ ਖੜਦੀ ਨਹੀਂ ਸੀਗੀ ਅੰਦਰ। ਤੇ ਗਾਈਆਂ ਬਾਹਰ ਅੱਜ, ਝੋਟੀਆਂ ਦੋਨੇ ਅੰਦਰ ਆ, ਦੋਨੇ ਇਕੱਠੀਆਂ ਅੰਦਰ ਹੈ। ਤੇ ਡੈਡੀ ਖੇਤੋਂ ਆਇਆ ਹੁਣ, ਹਰਾ ਕੁੱਟੀ ਜਾਂਦੇ ਆ। ਤੇ ਜਸ਼ਨ ਦੇ ਡੈਡੀ ਅੱਜ ਹੈ ਨੀ ਗੇ ਜੀ। ਜਿਹੜਾ ਮੁੰਡਾ ਆਪਣੇ ਨਾਲ ਉਦੋਂ ਵੀ ਜਦੋਂ ਆਪਣੇ ਝੋਨਾ ਲੱਗਦਾ ਸੀ ਉਹਦੇ ਬੱਟਾ ਬੁੱਟਾ ਪੋਚ ਕੇ ਗਏ ਸੀਗੇ, ਆਏ ਸੀ, ਜਸ਼ਨ ਦੇ ਡੈਡੀ ਨੇ ਸੱਦੇ ਸੀ, ਅੱਜ ਉਹ ਲਾਉਂਦੇ ਆ ਝੋਨਾ। ਤੇ ਅੱਜ ਫਿਰ ਉਹਨਾਂ ਨੇ ਜਸ਼ਨ ਦੇ ਡੈਡੀ ਨੂੰ ਸੱਦ ਲਿਆ, ਤੜਕੇ ਦੇ ਗਏ ਆ ਰੋਟੀ ਖਾ ਕੇ। ਤੇ ਦੇਖੋ ਕਦੋਂ ਪਾਉਣਗੇ। ਹਰਾ ਵਗੈਰਾ ਤਾਂ ਵੱਢ ਗਏ ਸੀਗੇ ਤੜਕੇ ਹੀ ਸਵੇਰੇ। ਤੇ ਕਹਿੰਦੇ ਡੈਡੀ ਕਹਿੰਦੇ ਸੀ, ਕਹਿੰਦੇ ਚੱਲ ਵੱਢ ਵੱਢ ਜਾ ਕੁੱਤਰ ਮੈਂ ਆਪੇ ਜਾਊਂ। ਹਜੇ ਤਾਂ ਜੀ ਚਾਰ ਵਜੇ ਆ ਤੇ ਬੁਰਾ ਹਾਲ ਹੈ ਗਰਮੀ ਦਾ। ਪਰ ਪਤਾ ਨਹੀਂ ਕਿਵੇਂ ਆ ਵੀ ਮੀਂਹ ਪੈਣੇ ਕਰਕੇ ਧਰਤੀ ਚੋਂ ਸੇਕ ਜਿਹਾ ਨਿਕਲਦਾ, ਨਾਲੇ ਤਾਂ ਹੁੰਮਸ ਜੀ ਹੈ, ਨਾਲੇ ਹਵਾ ਚੱਲੀ ਜਾਂਦੀ ਆ। ਵੀ ਮੀਂਹ ਇੰਨਾ ਪਿਆ ਕੋਈ ਪਤਾ ਜਿਹਾ ਨਹੀਂ ਲੱਗਦਾ ਵੀ ਮੀਂਹ ਇੰਨਾ ਸੀ, ਮੀਂਹ ਗਿਆ ਕਿੱਧਰ। ਬਸ ਦੋ ਚਾਰ ਦਿਨ ਵੀ ਰੱਬ ਨੇ ਉਹ ਕਰਿਆ ਮੌਸਮ ਠੰਡਾ। ਜੈਸੇ ਨਿੰਬੂ ਪਾਣੀ ਲਿਆਉਣਾ, ਨਿੰਬੂ ਲਿਆਉਣੇ ਸੀ, ਉਦੋਂ ਲਿਆਉਣੇ ਸੀ ਪੁੱਤ, ਗਿਆ ਸੀ ਜਦੋਂ।
ਲਿਆਵਾਂ? ਹੁਣ ਲਿਆਉਣਾ।
ਹੂੰ ਗੇੜੇ ਤਾਂ ਨਹੀਂ ਲਾਈ ਜਾਏਗਾ। ਹੋਰ ਨਿੰਬੂ ਲਿਆਉਣ ਵਾਲੇ ਆ। ਨਿੰਬੂ ਪਾਣੀ ਐ ਲੱਗਦਾ ਇਹ ਗਰਮੀ ਦੇ ਵਿੱਚ ਤਾਂ ਨਿੰਬੂ ਪਾਣੀ ਹੋ ਗਿਆ। ਕੀ ਹੋ ਗਿਆ ਕਿ ਲਾਈਟ ਵਗ ਗਈ?
ਕੀ ਹੋ ਗਿਆ?
ਲਾਈਟ ਗਈ, ਇਹ ਵੀ ਔਖਾ, ਲਾਈਟ ਗਈ।
ਚਲੋ ਜੀ ਫੇਰ ਮਿਲਦੇ। ਲਓ ਜੀ, ਗੰਡੇ ਗੁੰਡੇ ਸਮਾਰ ਕੇ ਸਬਜ਼ੀ ਵਗੈਰਾ ਆਪਾਂ ਚੀਰ ਕੇ ਰੱਖਤੀ ਤੇ ਮੰਮੀ ਦੇਖੀ ਜਾਂਦੇ ਫੋਨ ਤੇ ਡੈਡੀ ਹਰਾ ਕੁਤਰਦੇ ਸੀਗੇ, ਅੱਧ ਵਿਚਾਲੇ ਲਾਈਟ ਵਗ ਗਈ। ਹੁਣ ਲਾਈਟ ਆਊਗੀ ਤਾਂ ਹਰਾ ਕੁਤਰਾਂਗੇ ਤੇ ਹਰਾ ਆਏ ਆ ਵੀ ਅਸੀਂ ਕੁਤਰ ਲਾਂਗੇ, ਡੈਡੀ ਤਾਂ ਜਾ ਵੜੇ। ਤੇ ਨਿੱਕੀ ਆ ਬਾਹਲੀ ਸਾਡੀ ਟਿੱਡੀ ਜੀ, ਬਾਹਲੀ ਸੋਹਣੀ ਲੱਗਦੀ ਸਾਰੇ ਪਸ਼ੂਆਂ ਨਾਲੋਂ ਨਿੱਕੀ ਜੀ ਆ। ਤੁਹਾਨੂੰ ਫੇਰ ਦਿਖਾਉਂਗੀ ਮੈਂ, ਅੰਦਰ ਆ ਹਜੇ ਕਿਰਾ, ਫਿਰ ਬਾਹਰ ਬੰਨੇ ਨਾ ਜਦੋਂ ਫੇਰ ਦਿਖਾਉਂਗੀ। ਤੇ ਇੰਨਾ ਜ਼ਿਆਦਾ ਚਾਅ ਚੜਿਆ ਜੀ ਸਾਨੂੰ ਤਾਂ ਜਸ਼ਨ ਨੂੰ, ਅਸੀਂ ਬਾਰਾਂ ਵਜੇ ਤੀਕਰ ਮੰਮੀ ਹੋਰੇ ਤਾਂ ਪੈ ਗਏ, ਡੈਡੀ ਤਾਂ ਵਿਚਾਰੇ ਜਾਗਦੇ। ਜਦੋਂ ਸਾਡੇ ਕੋਈ ਵੀ ਪਸ਼ੂ ਸੂੰਦਾ, ਸਾਡੇ ਡੈਡੀ ਦੀ ਡਿਊਟੀ ਹੁੰਦੀ ਹੈ ਵੀ ਪਸ਼ੂ ਦੇ ਜਿਵੇਂ ਜੇਰ ਵਗੈਰਾ ਪੈ ਜੇ ਤਾਂ ਫਿਰ ਡੈਡੀ ਦੀ ਡਿਊਟੀ ਹੁੰਦੀ ਆ ਨਿਗਾਹ ਰੱਖਣ ਦੀ। ਤਾਂ ਡੈਡੀ ਵਿਚਾਰੇ ਸਾਰੀ ਰਾਤ ਤੁਰੇ, ਫਿਰ ਸਵੇਰੇ ਜਾ ਕੇ ਚਾਰ ਵਜੇ ਜੇਰ ਪਈ ਹੈ। ਜਦੋਂ ਮੈਂ ਉੱਠ ਕੇ ਚਾਹ ਚੁ ਧਰੀ ਹੈ ਤੇ ਬਸ ਉਦੋਂ ਹੀ ਕਿਤੇ ਬਸ ਜੇਰ ਪਈ ਸੀਗੀ। ਤੇ ਡੈਡੀ ਦੀ ਡਿਊਟੀ ਹੁੰਦੀ ਹੈ ਜੀ, ਡੈਡੀ ਸਾਰੀ ਰਾਤ ਵਿਚਾਰੇ ਨਿਗਾਹ ਰੱਖਦੇ ਆ ਹਨਾ। ਤੇ ਬਾਕੀ ਮੈਂ ਚਾਹ ਕਰਕੇ ਦਿੱਤੀ ਸੀ ਡੈਡੀ ਨੂੰ। ਜਦੋਂ ਮੈਂ ਡੈਡੀ ਨੇ ਮੈਨੂੰ ਬਾਰਾਂ ਕੁ ਵਜੇ ਉਠਾਇਆ, ਕਹਿੰਦੇ ਲਖਵੀਰ ਨਾਲੇ ਤਾਂ ਕਹਿੰਦੇ ਵੀ ਆਪਾਂ ਮਾੜਾ ਜਿਹਾ ਕੱਟੀ ਨੂੰ ਵੀ ਦੁੱਧ ਚੰਗਾ ਦਈਏ ਵੀ ਨਾ ਬੈਠੀ ਰਹੂਗੀ ਫਿਰ ਕਹਿੰਦੇ, ਤੇ ਨਾਲੇ ਕਹਿੰਦੇ ਚਾਹ ਕਰਕੇ ਦਿਓ ਭਾਈ। ਫਿਰ ਡੈਡੀ ਨੂੰ ਚਾਹ ਕਰਕੇ ਦਿੱਤੀ, ਚਾਹ ਚੂ ਪੀ ਕੇ ਡੈਡੀ ਨੇ ਰੱਖੀ ਨਿਗਾਹ ਤੇ ਫਿਰ ਦੁੱਧ ਦੱਧ ਪਿਆ ਕੇ ਸਾਢੇ ਕੁ ਬਾਰਾਂ ਵਜੇ ਫੇਰ ਮੈਂ ਸੌਂ ਗਈ। ਮੁੜ ਕੇ ਚਾਰ ਕੁ ਵਜੇ ਫੇਰ ਉੱਠ ਖੜੇ। ਮੈਂ ਕਿਹਾ ਤੁਹਾਨੂੰ ਪਤਾ ਜੀ ਇੰਨਾ ਕੰਮ ਧੰਦਾ ਹੁੰਦਾ, ਸੁੱਖ ਨਾਲ ਪਸ਼ੂਆਂ ਦੀਆਂ ਧਾਰਾਂ ਹੋ ਜਾਂਦੀਆਂ, ਫਿਰ ਗਰਮੀ ਦੇ ਵਿੱਚ ਐਂ ਹੋ ਜਾਂਦਾ ਵੀ ਟਾਈਮ ਨਾਲ ਕੰਮ ਜਿਹੜਾ ਨਿਬੜ ਜੇ ਹੈ ਨਾ, ਦਸ ਵਜੇ ਦੇ ਨਾਲ ਠੀਕ ਆ, ਇਦੋਂ ਬਾਅਦ ਤਾਂ ਫਿਰ ਦੁਪਹਿਰਾ ਹੀ ਹੋ ਜਾਂਦਾ ਜਮਾਂ, ਤੇ ਸੁਨੇਹਾ ਹੀ ਉੱਠ ਖੜਦੇ ਹੁੰਦੇ ਆਪਾਂ। ਤੇ ਲਓ ਜੀ, ਆਪਣੇ ਨਾ ਮਨਪ੍ਰੀਤ ਦੀਦੀ ਆ ਜਿਹੜੇ, ਤੇ ਉਹ ਕਹਿੰਦੇ ਸੀਗੇ, ਕਹਿੰਦੇ ਦੀਦੀ ਤੁਸੀਂ ਹੁਣ ਨਾ ਵੀ ਵੀ ਉਹ ਦਿਖਾਉਣੋਂ ਹਟ ਗਏ ਆਪਣਾ ਕਿਹੜਾ ਟਰੈਕਟਰ ਆ ਗਿਆ, ਤੁਹਾਨੂੰ ਫੇਰ ਟੱਪ ਜਾਣ ਦੋ। ਤੇ ਉਹ ਮਨਪ੍ਰੀਤ ਦੀਦੀ ਕਹਿੰਦੇ ਸੀਗੇ, ਕਹਿੰਦੇ ਤੁਸੀਂ ਨਾ ਦੀਦੀ ਵੀ ਖੇਤਾਂ ਦਾ ਵਿਊ ਦਿਖਾਉਣੋਂ ਹਟ ਗਏ, ਹੁਣ ਦਿਖਾਇਆ ਕਰੋ। ਤੇ ਖੇਤਾਂ ਦਾ ਵਿਊ ਬਸ ਜੀ ਆਹ ਦਾਲ ਸਬਜ਼ੀ ਆਪਣੀ ਤੇ ਕੱਖ ਕੰਡਾ ਹੋਇਆ ਪਿਆ ਇਹਦੇ ਵਿੱਚ। ਤੇ ਆਪਣੇ ਅਮਰੂਦਾਂ ਦੇ ਬੂਝੇ ਬੂਟੇ ਲੱਗੇ ਦੋ ਤਿੰਨ, ਤੇ ਅਮਰੂਦ ਦੇਖੋ ਲੱਗੇ ਪਏ ਬਹੁਤ ਜ਼ਿਆਦੇ, ਆਹ ਦੇਖੋ ਭਰੇ ਪਏ ਹਜੇ ਤਾਂ ਨਾ ਕਿਰੇ ਹੈ ਨਹੀਂ ਕਰੜੇ ਜੇ ਅਮਰੂਦ ਹੋਏ ਹਜੇ ਸਾਰੇ, ਹਜੇ ਤਾਂ ਇਹਨਾਂ ਦਾ ਟਾਈਮ ਨਹੀਂ ਹੋਇਆ ਕਰਨ ਦਾ। ਪਰ ਰਮਨ ਭੈਣ ਕੇ ਆਪਣੇ ਜਿਹੜੇ ਚਹਿਲ ਬਲੌਗਸ ਵਾਲੇ ਦੀਦੀ ਉਹਨਾਂ ਉਹਨਾਂ ਦੇ ਕਿਰੇ ਪਏ ਅਮਰੂਦ, ਉਹ ਦਿਖਾਉਂਦੇ ਹੁੰਦੇ ਆ, ਕਹਿੰਦੇ ਤੋੜ ਲੈਂਦੇ ਜਿਹੜੇ ਦੋ ਤਿੰਨ ਕਿਰੇ ਹੁੰਦੇ ਆ, ਕਦੇ ਕੋਈ ਤੋੜ ਲੈਂਦਾ ਕਹਿੰਦੇ, ਕਦੇ ਕੋਈ ਤੋੜ ਲੈਂਦਾ। ਆਪਣੇ ਤਾਂ ਨਹੀਂ ਹਜੇ ਜੀ, ਸਾਰੇ ਪੱਕੇ ਜੇ ਉਹ ਹੈ ਕਰੜੇ ਆ ਹਜੇ, ਹਜੇ ਕਿਰੇ ਨਹੀਂ। ਤੇ ਮੈਂ ਕਿਹਾ ਚਲੋ ਆਪਾਂ ਗੇੜਾ ਛੇੜਾ ਕੱਢ ਕੇ ਆਉਣੇ ਆ। ਨਾਲੇ ਤਾਂ ਮਨਪ੍ਰੀਤ ਦੀਦੀ ਕਹਿੰਦੇ ਸੀ, ਕਹਿੰਦੇ ਵਿਊ ਨਹੀਂ ਦਿਖਾਉਂਦੇ ਹੁਣ ਤੁਸੀਂ, ਵਿਊ ਦਿਖਾਉਣੇ ਤੁਹਾਨੂੰ ਬੈਕ ਕੈਮਰਾ ਕਰੋ ਜੀ। ਅਮਰੂਦ ਅਮਰੂਦ ਅਮਰੂਦ, ਇਹਦੇ ਤਾਂ ਮੈਨੂੰ ਲੱਗਦਾ ਹੈ ਹੀ ਨਹੀਂ। ਆਹ ਸੀ ਇੱਕ ਲੱਗ ਰਿਹਾ ਨਿੱਕੇ ਨਿੱਕੇ, ਇੱਕ ਉਹ ਸੀ, ਦੋ ਤਿੰਨ ਆਹ ਲੱਗ ਰਹੇ ਆ, ਉਹ ਲੱਗ ਰਹੇ ਆ। ਤੇ ਆਹ ਆਪਣੀ ਮੂੰਗੀ, ਮੂੰਗੀ ਦੇ ਵਿੱਚ ਇੱਟ ਸੱਟ ਬਹੁਤ ਜ਼ਿਆਦੇ ਆ ਭਾਈ, ਇਹ ਮੱਚੀ ਨਹੀਂ। ਪਰ ਉਹ ਕਹਿੰਦੇ ਸੀਗੇ, ਕਹਿੰਦੇ ਵੀ ਨਾ ਜਿੱਦੇ ਦਵਾਈ ਛਿੜਕੀ ਆ ਦੂਜੇ ਤੀਜੇ ਦਿਨ ਹੀ ਮੀਂਹ ਆ ਗਿਆ, ਤਾਂ ਕਰਕੇ ਦਵਾਈ ਦਾ ਅਸਰ ਖਤਮ ਹੋ ਗਿਆ। ਉਧਰੋਂ ਆਪਣੇ ਇਹਨੇ ਵੀ ਬਹੁਤ ਬੂਰ ਜਿਹਾ ਚੱਕ ਰੱਖਿਆ। ਤੇ ਉਧਰੋਂ ਆਪਣੀ ਮੂੰਗੀ ਪੱਕਣ ਲੱਗ ਗਈ ਜੀ। ਆਹ ਦੇਖੋ, ਵਿੱਚ ਵਿੱਚ ਤਾਂ ਜਮਾਂ ਪੱਕ ਗਈ, ਵਿੱਚ ਵਿੱਚ ਇਕੱਠੀ ਆ ਜੂਗੀ ਬਸ ਹੁਣ ਇਹ ਥੋੜੇ ਦਿਨਾਂ ਤੱਕ ਹੀ ਆ ਜੂਗੀ। ਤੁਹਾਨੂੰ ਦਿਖਾਵਾਂ ਕੱਢ ਕੇ, ਇੱਕ ਹੱਥ ਨਾਲ ਕਿਹੜਾ ਨਿਕਲਦੀ ਆ। ਦੇਖੋ ਦੇਖੋ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਘਰੇ, ਫੇਰ ਕੋਈ ਕਰਦੇ ਹਾਂ ਕੰਮ ਧੰਦਾ। ਹਜੇ ਤਾਂ ਜੀ ਆਏ ਆ ਤੁਰਦੇ ਫਿਰਦਿਆਂ ਨੂੰ ਤਾਂ ਹਵਾ ਲੱਗਦੀ ਹੈ, ਹੈਂ। ਤੇ ਜਦੋਂ ਕੰਮ ਧੰਦਾ ਕਰਦੇ ਆ ਨਾ ਘਰੇ ਤਾਂ ਬਿਲਕੁਲ ਵੀ ਹਵਾ ਨਹੀਂ ਲੱਗਦੀ, ਬਾਹਰ ਤਾਂ ਵਧੀਆ ਹਵਾ ਲੱਗਦੀ ਹੈ। ਤੇ ਸਬਜ਼ੀ ਆਪਣੀ ਹੁਣ ਮੀਂਹ ਦੇ ਪੈਣੇ ਕਰਕੇ ਹਰੀ ਭਰੀ ਪਈ ਮਾਰਨ ਲੱਗ ਗਈ ਸਾਰੀ। ਵਿੱਚ ਉਹ ਕਿੰਨਾ ਘਾਹ ਖੜਾ ਗਾ, ਹੁਣ ਤਾਂ ਇੱਕ ਕੱਦੂ ਹੋਊ ਖੜਾ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਲੈ ਜੂ ਲੈ ਜੂਗਾ। ਚਲੋ ਡੰਗ ਲੈ ਜੂਗਾ ਆਪਣਾ, ਸਰੀ ਜਾਂਦਾ, ਹੋਰ ਕੀ ਭਾਲਦੇ ਆ ਨਾ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ, ਜਿਹੜੇ ਇੰਨੀ ਜ਼ਿਆਦਾ ਸਪੋਰਟ ਕਰਦੇ ਆ ਨਾ ਤੇ ਇੰਨਾ ਜ਼ਿਆਦਾ ਆਪਣੇ ਚੈਨਲ ਨਾਲ ਹੈ ਨਾ ਪਿਆਰ ਤੁਹਾਡਾ ਬਣਿਆ ਹੋਇਆ। ਤੇ ਹੋਰ ਆਪਾਂ ਨੂੰ ਕੀ ਚਾਹੀਦਾ ਜੀ ਹੈ ਨਾ। ਐਵੇਂ ਹੀ ਆਪਣੇ ਚੈਨਲ ਦੇ ਨਾਲ ਸਪੋਰਟ ਕਰੋ ਜੀ ਸਾਰੇ ਜਣੇ। ਤੇ ਬਾਕੀ ਹੋ ਸਕੇ ਤਾਂ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੇ ਤੁਹਾਡਾ ਬਹੁਤ ਵੀ ਧੰਨਵਾਦ ਹੀ ਹੋਊਗਾ ਹੈ ਨਾ ਜੇ ਸ਼ੇਅਰ ਕਰੋਗੇ। ਤੇ ਚਲੋ ਜੀ, ਨੀਰਾ ਚਾਰਾ ਪਾਉਣੇ ਆ, ਨੀਰਾ ਚਾਰਾ ਪਵਾ ਕੇ ਫਿਰ ਚੱਕਦੇ ਆ ਭਾਂਡੇ, ਤੇ ਫਿਰ ਤੁਹਾਨੂੰ ਆਪਣੀ ਨਿੱਕੀ ਲਾਡੋ ਨਾਲ ਮਿਲਾਵਾਂਗੇ। ਨਿੱਕੀ ਲਾਡੋ, ਨਿੱਕੀ ਲਾਡੋ, ਨਿੱਕੀ ਲਾਡੋ, ਲਾਡੋ ਕੋਲੇ ਤਾਂ ਵੱਡੀ ਲਾਡੋ ਐਂ ਲੱਗਦੀ ਹੈ ਵੀ ਜ਼ਿਆਦਾ ਹੀ ਵੱਡੀ ਹੋ ਗਈ। ਹੁਣ ਤਾਂ ਇਹ ਚਾਰ ਤਰੀਕ ਨੂੰ ਤਿੰਨ ਮਹੀਨੇ ਕੰਪਲੀਟ ਹੋ ਜਾਣਗੇ, ਚੌਥਾ ਲੱਗ ਜੂਗਾ। ਤੇ ਪਰ ਨਿੱਕੀ ਲਾਡੋ ਕੋਲੇ ਦੇਖ ਕੇ ਜੇ ਦੇਵ ਦੋਨੇ ਬੈਠੇ ਹੁਣ ਤੇ ਐਂ ਲੱਗਦਾ ਵੀ ਜ਼ਿਆਦਾ ਹੀ ਵੱਡੀ ਹੋ ਗਈ ਇਹ। ਚਲੋ ਜੀ, ਫੇਰ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ ਤੇ ਤੇਲ ਆਪਾਂ ਪਾਤਾ। ਕੱਲ ਵੀ ਕੱਦੂ ਸੀ ਜੀ, ਅੱਜ ਵੀ ਕੱਦੂ। ਤੇ ਉਧਰੋਂ ਇੰਨੀ ਕਰੜੀ ਧੁੱਪ ਹੈ ਜੀ, ਟਾਈਮ ਸਹੀ ਨਾ ਸਾਢੇ ਪੰਜ ਹੋ ਗਏ ਤੇ ਧੁੱਪ ਬਹੁਤ ਜ਼ਿਆਦਾ ਇੱਥੇ ਹਜੇ ਵੀ। ਤੇ ਇੱਕ ਨਾ ਜੀ ਦੀਦੀ ਕਹਿੰਦੇ ਸੀਗੇ, ਕਹਿੰਦੇ ਮੈਂ ਤੁਹਾਡੇ ਸਾਰੇ ਵਲੌਗ ਦੇਖਦੀ ਆ, ਕਹਿੰਦੇ ਬਹੁਤ ਸੋਹਣੇ ਹੁੰਦੇ ਆ। ਤੇ ਉਹ ਦੀਦੀ ਦਾ ਨਾਂ ਸੀਗਾ ਮਨਵੀਰ ਬਰਾੜ ਤੇ ਰਮਨਦੀਪ, ਤੇ ਦੋ ਕਹਿੰਦੇ ਸੀ ਦੋ ਨਾਮ ਬੋਲ ਦਿਓ, ਇਹ ਰਮਨਦੀਪ ਤੇ ਮਨਵੀਰ ਬਰਾੜ। ਲਓ ਜੀ, ਆਪਾਂ ਦੀਦੀ ਹੋਰਾਂ ਦੇ ਨਾਮ ਬੋਲਤੇ। ਤੇ ਹੁਣ ਆਪਾਂ ਅੱਗ ਤੇਜ਼ ਕਰੀ, ਧੁੱਪੇ ਬੈਠੀ ਦਾ ਨਹੀਂ ਜੀ ਬਸ ਐਂ ਜਾਂਦਾ। ਉਹਦਾ ਸਬਜ਼ੀ ਧਰ ਕੇ ਨਾ ਮੰਜੇ ਮੁੰਜੇ ਮੰਜੇ ਕੱਢ ਕੇ ਬਾਹਰ, ਤੇ ਫਿਰ ਕੂਲਰ ਲਾਉਣੇ ਆਗੇ।
ਬਹੁਤ ਬੁਰਾ ਹਾਲ ਕਰਤਾ ਜੀ ਰੱਬ ਨੇ ਤਾਂ, ਮੀਂਹ ਕਾਹਦਾ ਪਾਇਆ। ਜਿਵੇਂ ਪਹਿਲਾਂ ਬਸ ਮੀਂਹ ਤੋਂ ਪਹਿਲਾਂ ਸੀਗਾ ਮੌਸਮ, ਉਵੇਂ ਹੀ ਆ ਹੁਣ ਵੀ, ਕੋਈ ਚੇਂਜ ਨਹੀਂ ਆਇਆ ਮੌਸਮ ਦੇ ਵਿੱਚ। ਇੰਨਾ ਵੀ ਰਾਤ ਥੋੜ੍ਹੀ ਜਿਹੀ ਠੰਡੀ ਹੋਣ ਲੱਗ ਗਈ ਰਾਤ, ਚਲੋ ਆਇਆ ਵੀ ਅੱਗੇ ਤਾਂ ਦਸ ਗਿਆਰਾਂ ਵਜੇ ਤੱਕ ਆਏ ਬੱਲੇ ਹੀ ਜੱਕ ਜਿਹੀ ਨਹੀਂ ਆਉਂਦੀ ਸੀਗੀ ਕੂਲਰਾਂ ਮੂਹਰੇ ਵੀ, ਤੇ ਹੁਣ ਤਾਂ ਨਹੀਂ, ਹੁਣ ਤਾਂ ਬਸ ਜਿਵੇਂ ਜਿਵੇਂ ਅੱਠ ਨੌ ਵੱਜ ਜਾਂਦੇ ਆ ਤੇ ਠੰਡੀ ਹੋ ਜਾਂਦੀ ਆ ਰਾਤ ਦਾ, ਸ਼ਾਮ ਦਾ ਟਾਈਮ ਠੰਡਾ ਹੋ ਜਾਂਦਾ, ਪਰ ਦਿਨੇ ਉਹੀ ਹਾਲ ਹੈ। ਲਓ ਜੀ, ਜੀਰਾ ਹੋ ਗਿਆ ਬਰਾਊਨ ਆਪਣਾ। ਹੋਰ ਲਾਈ ਆ ਮੈਂ ਨਾਲ ਲੱਕੜ ਜੀ, ਮੈਂ ਹੋਰ ਚੜ੍ਹ ਜੂਗੀ ਅੱਗ। ਕੁੱਕਰ 'ਚ ਮੈਂ ਤਾਂ ਧਰ ਲੈਣੀ ਹੈ ਜੀ, ਇਹ ਨਾ ਕੱਦੂ ਆ ਜਿਹੜਾ ਆਪਣਾ ਨਾ ਥੋੜਾ ਕਰੜਾ ਜਿਹਾ ਹੁੰਦਾ ਹੈ, ਤੇ ਕਈ ਸੀਟੀਆਂ ਜਿਹੀਆਂ ਨਾਲ ਵਧੀਆ ਬਣ ਜਾਂਦੀ ਸਬਜ਼ੀ। ਜੇ ਕੁਝ ਧਰਦੇ ਆ ਤਾਂ ਓਨਾ ਜ਼ਿਆਦਾ ਘੁਲਦਾ ਨਹੀਂ, ਪਤਾ ਨਹੀਂ ਕੀ ਗੱਲ, ਕੁੱਕਰ ਦੇ ਵਿੱਚ ਘੁਲ ਜਾਂਦਾ, ਬੁਝਣਾ ਨਹੀਂ ਪੈਣਾ, ਭੁੱਖ ਨਹੀਂ ਕਰਦੇ। ਲਓ ਜੀ, ਮਸਾਲਾ ਭੁੱਜ ਵੀ ਗਿਆ। ਚੁੱਲ੍ਹੇ ਤੇ ਟਾਈਮ ਨਹੀਂ ਲੱਗਦਾ, ਬਸ ਇੱਕ ਅੱਗ ਉੱਗ ਮਚਾਉਣ ਦੀ ਦੇਰ ਹੁੰਦੀ। ਅੱਗੇ ਤਾਂ ਸਾਡੇ ਵੀ ਛਟੀਆਂ ਹੁੰਦੀਆਂ ਸੀਗੀਆਂ, ਉਹ ਤਾਂ ਚਲੋ ਛਟੀਆਂ ਨਾਲ ਅੱਗ ਚੜਾ ਲੈਂਦੀ ਸੀ ਲੱਕੜਾਂ ਨੂੰ ਵਧੀਆ। ਹੁਣ ਆਪਣੇ ਵੀ ਨਾ ਹੁੰਦਾ ਨਹੀਂ ਨਰਮਾ ਇੱਧਰ, ਤੇ ਤਾਂ ਕਰਕੇ ਹੁਣ ਛਟੀਆਂ ਦਾ ਛਟੀਆਂ ਦਾ ਤੋੜਾ ਹੀ ਆ, ਹੁਣ ਆਪਣੇ ਹੈ ਹੀ ਨਹੀਂ ਛਟੀਆਂ। ਲਓ, ਸਬਜ਼ੀ ਆਪਣੀ ਧੋਤੀ ਆ, ਥੋੜਾ ਲਾ ਕੇ ਸਬਜ਼ੀ ਮੰਜੇ ਮੰਜੇ ਡਾਹ ਕੇ ਨਾ ਕੂਲਰ ਕੱਢਾਂ ਬਾਹਰ, ਦੋ ਮਿੰਟ ਬਹਿ ਜਾਂਗੇ ਕੂਲਰ ਮੂਹਰੇ, ਸਬਜ਼ੀ ਬਣਦੇ ਕਰਦੇ। ਟਾਈਮ ਸਾਢੇ ਪੰਜ ਹੋ ਗਏ ਤੇ ਕੋਈ ਕਹਿ ਨਹੀਂ ਸਕਦਾ ਵੀ ਸਾਢੇ ਪੰਜ ਦਾ ਟਾਈਮ, ਐਂ ਲੱਗਦਾ ਵੀ ਚਾਰ ਕੁ ਵੱਜੇ ਆ ਹਜੇ ਤਾਂ। ਵਾਹਵਾ ਪਾਣੀ ਪਾ ਕੇ ਨਾ ਕਈ ਸੀਟੀਆਂ ਲਵਾਉਣੀਆਂ ਪੈਣਗੀਆਂ, ਫੇਰ ਕਿਤੇ ਜਾ ਕੇ ਆਏ ਵਧੀਆ ਬਣੂਗੀ ਮਲਾਈ ਵਰਗੀ ਸਬਜ਼ੀ। ਥੋੜਾ ਜਿਹਾ ਨਾ ਵੀ ਉਤਲਾ ਦੜ ਜਿਹਾ ਥੋੜਾ ਜਿਹਾ ਜ਼ਿਆਦਾ ਹੀ ਉਹ ਸੀਗਾ ਕਰੜਾ ਜਿਹਾ।
ਇੱਕ ਤਾਂ ਆਪਣਾ ਕੁੱਕਰ ਵੀ ਵਿਚਾਰਾ। ਲੋ ਜੀ, ਮੈਂ ਅੱਗ ਤੇਜ਼ ਕਰਾਂ ਕਿ ਨਾ। ਮਿਲੋ ਆਪਣੀ ਕੱਟੀ ਨੂੰ, ਛੋਟੀ ਲਾਡੋ, ਓਏ ਛੋਟੀ ਲਾਡੋ। ਲੋ ਜੀ, ਉਹ ਦੇਖ ਕੇ ਤਾਂ ਉਹਨੂੰ ਤਾਂ ਐਂ ਲੱਗਦਾ ਵੀ ਖਾਸੀ ਵੱਡੀ ਹੋ ਗਈ, ਉਹ ਤਾਂ ਇਹਨੂੰ ਦੇਖ ਕੇ ਲੱਗਦਾ। ਤੇ ਹਜੇ ਤਾਂ ਬੈਠੀ ਹੈ ਜੀ, ਨਿੱਕੀ ਜੀ ਹੈ, ਜਾਂ ਪਿਚਕੀ ਜੀ ਹੈ, ਜਾਂ ਲਿੱਸੀ ਥੋੜੀ ਜਿਹੀ ਜ਼ਿਆਦੇ ਹੈ। ਤੇ ਕਿਉਂਕਿ ਖੁਰਾਕ ਝੋਟੀ ਨੂੰ ਲੱਗੀ, ਇਹਨੂੰ ਲੱਗੀ ਨਹੀਂ, ਇਹਨੂੰ ਘੱਟ ਹੀ ਲੱਗੀ ਹੈ ਖੁਰਾਕ। ਤੇ ਉਹ ਆਏਂ ਆ ਵੀ ਸੌਖੀ ਸੂਪੀ ਵਧੀਆ ਤੇ ਮੌਜਾਂ ਨਾਲ ਸੁੱਤੀ ਪਈ ਹੈ, ਇਹਨੂੰ ਕੋਈ ਪਤਾ ਨਹੀਂ। ਤੇ ਲਾਡੋ ਆਪਣੀ ਪੂਰਾ ਨੀਰਾ ਚਾਰਾ ਖਾਂਦੀ ਆ। ਬਸ ਜੀ, ਸਬਜ਼ੀ ਆਪਾਂ ਧਰਿਆ ਏ ਤੇ ਆਪਾਂ ਮੰਜੇ ਮੁੰਜੇ ਡਾਉਣੇ। ਕੀ ਹੋ ਗਿਆ ਸੀ ਕਿ ਪਾਣੀ ਆ ਗਿਆ?
ਹਾਂ,
ਚੱਕਦੀ ਨਹੀਂ,
ਟੈਂਕੀ ਚੜਾਉਣੀ ਮਸਾਂ ਚੱਕਿਆ, ਕਿਹੜੇ ਹਾਲਾਂ
ਚੱਕਦੀ ਨਹੀਂ।
ਪਤਾ ਤਾਂ ਲੱਗ ਹੀ ਜਾਂਦਾ।
ਲੋ ਜੀ, ਡੈਡੀ ਨੇ ਇੰਨੀ ਕੁ ਜਾਮਣ ਛਾਂਗਤੀ, ਇਹਦੇ ਤੇ ਹੈ ਹੀ ਨਹੀਂ ਸੀ ਜਾਮਣ। ਜਦੋਂ ਟਰੈਕਟਰ ਟਪਾਉਂਦੇ ਸੀ ਨਾ, ਇੱਥੇ ਅੜ ਜਾਂਦਾ ਸੀ ਛਤਰੀ 'ਚ। ਤੇ ਜਾਮਣ ਵਾਲੇ ਗੁੱਛੇ ਛੱਡਤੇ ਆ, ਦੇਖੋ ਆ ਲੱਗੇ। ਹੁਣ ਤਾਂ ਜੀ ਕਾਫੀ ਜਾਮਣਾ, ਜਦੋਂ ਮੀਂਹ ਪੈ ਗਿਆ ਨਾ, ਇਸ ਤੋਂ ਬਾਅਦ ਕਿਰਨ ਲੱਗ ਗਿਆ। ਆ ਦੇਖੋ, ਵਿੱਚ ਬਹੁਤ ਖੜੇ ਆ, ਉਹ ਦੇਖੋ ਇੱਕ ਅੱਧੀ ਤਾਂ ਖਾਈ ਲੱਗੇ। ਚਲੋ ਜੀ, ਆਪਾਂ ਮੰਜੇ ਮੁੰਜੇ ਡਾਹ ਲਈਏ। ਉਹ ਹਰੀਆਂ ਖੜੀਆਂ ਦੇਖੋ ਕਿੰਨੀਆਂ, ਹੁਣ ਇੱਕਦਮ ਕਰਨਗੀਆਂ, ਪਰ ਬਹੁਤ ਖੜੀਆਂ। ਚਲੋ ਜੀ, ਅੱਜ ਜਸ਼ਨਾ ਵੀ ਹੈ ਨਹੀਂ ਤੇ ਡੈਡੀ ਤੇ ਡੈਡੀ ਤੇ ਕੰਮ ਆ ਗਿਆ ਵਿਚਾਰਿਆਂ ਤੇ, ਲੱਕੜਾਂ ਵੱਢ ਕੇ ਦੇ ਰਹੇ ਕਿਉਂਕਿ ਰੋਟੀ ਰੂਟੀ ਪਕਾਵਾਂਗੇ ਜੀ। ਲੋ ਜੀ, ਮੈਂ ਇੱਕ ਜਾਮਣ ਤੋੜ ਲਈ। ਲਓ ਜੀ, ਧਾਰਾਂ ਧੂਰਾਂ ਵਾਲਾ ਕੰਮ ਜਮਾਂ ਫਤਿਹ ਕਰਤਾ ਤੇ ਧਾਰਾਂ ਨਿਬੇੜਤੀਆਂ, ਕੱਢ ਕੇ ਕੰਮ ਜਮਾਂ ਫਤਿਹ। ਉੱਧਰਲਾ ਮੰਮੀ ਹੁਣ ਪਿਆਉਂਦੇ ਪਸ਼ੂਆਂ ਨੂੰ ਪਾਣੀ। ਤੇ ਬਸ ਮੈਂ ਮੈਂ ਦੁੱਧ ਧਰ ਗਈ ਸੀ ਗਰਮ, ਸਲੋ ਵੀ ਸਲੋ ਜੀ ਅੱਗ ਦੀ, ਥੋੜੀ ਥੋੜੀ ਅੱਗ, ਦੋ ਕੁ ਲੱਕੜਾਂ ਲਾ ਕੇ ਗਈ ਸੀ ਤੇ ਦੁੱਧ ਵਧੀਆ ਆਉਂਦੇ ਨੂੰ ਵੀ ਜਮਾਂ ਬਾਹਰ ਨਹੀਂ ਨਿਕਲਿਆ ਤੇ ਕੜ ਕੜ ਵਧੀਆ ਐ ਬਣ ਗਿਆ ਖੋਏ ਵਰਗਾ। ਤੇ ਬਸ ਹੁਣ ਜੀ ਮੈਂ ਗੁੰਨਦੀ ਆਟਾ, ਦੁੱਧ ਵਗੈਰਾ ਆ ਜਿਹੜਾ ਪੀਣ ਵਾਲਾ ਥੋੜਾ ਜਿਹਾ, ਇਹ 'ਚ ਮਿੱਠਾ ਪਾ ਕੇ ਇਹ ਹੋਰ ਪਿਆ ਰਹੂਗਾ ਚੁੱਲ੍ਹੇ ਤੇ ਪੰਜ ਦਸ ਮਿੰਟ, ਆਪਾਂ ਉਹਨੇ ਆਟਾ ਗੁੰਨ ਲਾਂਗੇ ਤੇ ਬਸ ਫਿਰ ਲੱਗ ਜਾਂਗੇ ਜੀ ਆਪਾਂ ਰੋਟੀ। ਤੇ ਗਰਮੀ ਕੀ ਹੈ ਜੀ, ਗਰਮੀ ਨੇ ਵੱਟ ਕੱਢ ਰੱਖਿਆ ਜਮਾਂ, ਬੁਰਾ ਹਾਲ ਹੈ। ਲਓ ਜੀ, ਮਾੜੀ ਮਾੜੀ ਅੱਗ ਤੇ ਕੜੀ ਜਾਊਗਾ ਤੇ ਆਪਾਂ ਗੁੰਨ ਲਈਏ ਬੈਠੇ ਉਨੇ ਕੁ ਆਟਾ। ਤੇ ਜਸ਼ਨ ਆਪਣਾ ਖੇਤ ਵਗ ਗਿਆ ਜੀ, ਬਾਕੀ ਆਪਾਂ ਮਿਲਾਵਾਂਗੇ ਜਸ਼ਨ ਨਾਲ, ਬਹੁਤ ਦਿਨ ਹੋ ਗਏ ਵੀਡੀਓ 'ਚ ਨਹੀਂ ਆਇਆ।
ਚਲੋ ਜੀ, ਕਦੇ ਕਦੇ ਜੀ ਜਾ ਕਰਦਾ ਖੰਡ ਜੀ ਖਾਣ ਨੂੰ ਵੀ, ਮਿੱਠਾ ਜਿਹਾ ਖਾਈਏ। ਮਚਾਉਣੀ ਪਊਗੀ ਕਿ ਕਰ ਜੇਗਾ ਭਾਈ। ਲਓ ਜੀ, ਬਸ ਦੁੱਧ ਆਪਣਾ ਕੜੀ ਜਾਂਦਾ ਤੇ ਮੈਂ ਗੁੰਨਦੀ ਆਟਾ, ਤੇ ਗਰਮੀ ਨੇ ਬੁਰਾ ਹਾਲ ਕਰ ਰੱਖਿਆ ਜੀ। ਚਲੋ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਸਾਰੀਆਂ ਭੈਣਾਂ ਕਹਿ ਦਿੰਦੀਆਂ, ਕਹਿੰਦੇ ਦੀਦੀ ਹੁਣ ਸ਼ਾਮ ਨੂੰ ਵੀਡੀਓ ਕਿਉਂ ਨਹੀਂ ਅਪਲੋਡ ਕਰਦੇ? ਪਤਾ ਹੀ ਨਹੀਂ ਜੀ ਕੀ ਹੋ ਜਾਂਦਾ ਗਾ ਨੈੱਟ ਨੂੰ ਵੀ ਵਧੀਆ ਵੀਡੀਓ ਕੇਰਾਂ ਅਪਲੋਡ ਹੋ ਜਾਂਦੀ ਹੈ, ਠੀਕ ਆ, ਵੀ ਆਖ ਦਿੰਦੇ ਅਪਲੋਡ ਹੋ ਗਈ, ਦੁਬਾਰੇ ਤੋਂ ਫੇਰ ਸਟਾਰਟ ਹੋ ਜਾਂਦੀ। ਪਤਾ ਨਹੀਂ ਕੀ ਹੋ ਰਿਹਾ, ਦੋ ਤਿੰਨ ਦਿਨ ਹੋ ਗਏ ਇਹ ਪ੍ਰੋਬਲਮ ਆਈ ਪਈ ਹੈਗੀ। ਤਾਂ ਕਰਕੇ ਸ਼ਾਮ ਨੂੰ ਆਉਂਦੀ ਨਹੀਂ ਵੀਡੀਓ, ਸਵੇਰੇ ਪਬਲਿਕ ਕਰਨੀ ਪੈਂਦੀ ਆ, ਕਿਤੇ ਹੌਲੀ ਹੌਲੀ ਪਈ ਜਾਂਦੀ ਆ ਆਪੇ ਰਾਤ ਨੂੰ। ਤੇ ਚਲੋ ਜੀ, ਚਲੋ ਜੀ, ਦੇਖਦੇ ਹਾਂ ਜੇ ਅੱਜ ਅਪਲੋਡ ਹੋਊਗੀ ਤਾਂ, ਨਹੀਂ ਤਾਂ ਫਿਰ ਸਵੇਰੇ ਹੀ ਆਊਗੀ, ਫਿਰ ਹੋਰ ਤਾਂ ਕੋਈ ਹੱਲ ਹੈ ਨਹੀਂ। ਤੇ ਥੋੜ੍ਹਾ ਜਿਹਾ ਜੀ ਬਸ ਕੰਮਕਾਰ ਥੋੜ੍ਹੇ ਜਿਹੇ ਆਪਣੇ ਹੁਣ ਜ਼ਿਆਦਾ ਹੋ ਗਏ। ਹੁਣ ਤੁਹਾਨੂੰ ਪਤਾ ਸੁੱਖਣਾ ਧਾਰਾਂ ਦਾ ਕੰਮ ਹੋ ਗਿਆ ਵਧੀਆ, ਤੇ ਚਲੋ ਵਧੀਆ ਹੁਣ ਤਾਂ ਦੁੱਧ ਹੋ ਗਿਆ। ਤੇ ਅੱਜ ਲੇਟ ਆ ਆਪਾਂ, ਤਾਂ ਕਰਕੇ ਅੱਜ ਸੱਤ ਵੱਜ ਗਏ। ਅੱਗੇ ਸੱਤ ਵਜੇ ਮੈਂ ਰੋਟੀ ਲੱਗ ਜਾਂਦੀ ਸੀ, ਤੇ ਅੱਜ ਆਪਾਂ ਹਜੇ ਆਟਾ ਵੀ ਨਹੀਂ ਗੁੰਨਿਆ। ਬਸ ਮੈਂ ਗੁੰਨਦੀ ਹਾਂ ਜੀ ਆਟਾ। ਤੇ ਜਸ਼ਨਾ ਜੀ ਆਪਣਾ, ਮੈਂ ਤਾਂ ਆਖਿਆ ਜਸ਼ਨ ਨਾਲ ਮਿਲਾਵਾਂਗੇ, ਜਸ਼ਨਾ ਹੈ ਨਹੀਂ। ਡੈਡੀ ਕਹਿੰਦੇ ਉਹ ਤਾਂ ਇੱਧਰ ਉਹਦੇ ਦੋਸਤ ਆ ਜਿਹੜਾ, ਉਹਦੇ ਨਾਲ ਬਾਈ ਬੂਈ ਜਾਂਦੇ, ਉਹਨਾਂ ਕੋਲ ਜਾ ਵੜਿਆ। ਪਹਿਲਾਂ ਡੈਡੀ ਨਾਲ ਅਸੀਂ ਖੇਤ ਗਿਆ, ਕੱਖ ਕੱਢਦੇ ਸੀ, ਆਹ ਹਰਾ ਲੈਣ ਹਰਾ ਲੈਣ ਗਏ ਸੀਗੇ, ਤੇ ਫਿਰ ਕਹਿੰਦਾ ਉਹ ਤਾਂ ਉੱਧਰ ਜਾ ਵੜਿਆ ਉਹਨਾਂ ਕੋਲੇ। ਚਲੋ ਜੀ, ਮੈਂ ਕਿਹਾ ਉਹ ਤਾਂ ਔਖਾ ਹੀ ਆਊਗਾ। ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਸਾਰੇ ਭੈਣ ਭਰਾ ਪੂਰੀ ਸਪੋਰਟ ਕਰੋ ਜੀ, ਤੇ ਆਪਦਾ ਸਾਥ ਐਵੇਂ ਜੁਕਰੀ ਆਪਣੇ ਚੈਨਲ ਨਾਲ ਬਣਾਈ ਰੱਖਿਓ ਜੀ। ਵੀਡੀਓ ਨੂੰ ਫੁੱਲ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।